ਮੈਂ ਤਾਂ ਲੋਕਾਂ ਲਈ ਲੜਨਾ, ਲੋਕਾਂ ਲਈ ਮਰਨਾ। ਮੈਂ ਤਾਂ ਘਰੇ ਵੀ ਕਿਹਾ ਹੋਇਆ ਵੀ ਭਾਈ ਆਪਦੇ ਜਵਾਕ ਆਪ ਸਾਂਭੋ, ਜਵਾਕ ਜੱਲੇ ਹੋ ਗਏ, ਜ਼ਮੀਨ ਹੈਗੀ ਆ, ਆਪਦੇ ਖਾਣਗੇ, ਆਪਦੇ ਸਾਂਭਣਗੇ। ਆਪਾਂ ਤਾਂ ਲੋਕ, ਮੈਂ ਤਾਂ ਨਸ਼ੇ ਦੇ ਖਿਲਾਫ ਲੜਨਾ ਹੀ ਲੜਨਾ। ਬਕਿਆਊ ਪੱਤਰਕਾਰ ਆ, ਮੈਂ ਉਹਨਾਂ ਤੇ ਬਾਅਦ ਚ ਵੀਡੀਓ ਪਾਉਂਗਾ। ਉਹ ਬਗੈਰ ਗੱਲ ਤੋਂ ਆਪਾਂ ਨੂੰ ਰਿਸ਼ਤਾ ਕਰਨ ਨੂੰ ਫਿਰਦੇ ਸੀ ਪਹਿਲੇ। ਮੇਰੀ ਬੈਰੀ, ਲੀਡਰ ਮੇਰੇ ਬੈਰੀ, ਗੈਂਗਸਟਰ ਮੇਰੇ ਬੈਰੀ, ਨਸ਼ਾ ਵੇਚਣ ਵਾਲੇ ਮੇਰੇ ਬੈਰੀ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਗੱਲਾਂ ਇਹ ਦੋ ਚਾਰ ਹੀ ਕਰਨੀਆਂ ਨੇ ਆਪਾਂ, ਕਰਾਂਗੇ ਜ਼ਰੂਰ, ਕੌੜੀਆਂ ਕੌੜੀਆਂ ਕਰਾਂਗੇ। ਨੰਬਰ 1 ਤਾਂ ਗੱਲ ਕਰਾਂਗੇ ਆਪਾਂ ਸਾਡੇ ਮਾਨਸਾ ਵਾਸਤੇ, ਕਿਉਂਕਿ ਸਾਡੇ ਮਾਨਸਾ ਪਿਛਲੇ ਦਿਨਾਂ 'ਚ ਕਾਫੀ ਘਟਨਾ ਹੋ ਗਈ, ਗੋਲੀ ਚੱਲ ਗਈ, ਮੈਡੀਕਲਾਂ ਤੇ ਹੀ ਗੋਲੀ ਚੱਲੀ, ਮੈਡੀਕਲ ਸਟੋਰਾਂ ਤੇ ਹੀ ਗੋਲੀ ਚੱਲੀ ਹੈ। ਠੀਕ ਹੈ ਰਾਜਸਥਾਨ ਵਾਲਿਓ, ਉਹ ਵੀ ਕੋਈ ਪਤਾ ਨਹੀਂ ਕਿਵੇਂ ਚੱਲੀ ਹੈ, ਕਿਵੇਂ ਨਹੀਂ ਚੱਲੀ। ਉਹ ਜੋ ਵੀ ਗੱਲ ਹੋਣੀ ਹੈ, ਕਿਵੇਂ ਚੱਲੀ ਹੈ, ਕਿਵੇਂ ਨਹੀਂ ਚੱਲੀ, ਸਭ ਵੀ ਬੰਦੇ ਉਹ ਟਰੇਸ ਹੋ ਗਏ, ਫੜੇ ਗਏ, ਕੌਣ ਹੈ ਕੌਣ ਨਹੀਂ, ਕਿਹਨੇ ਚਲਵਾਈ ਹੈ। ਬਟ ਇੱਕ ਦੋ ਪੱਤਰਕਾਰ ਸਰ, ਬਕਿਆਊ ਪੱਤਰਕਾਰ, ਮੈਂ ਉਹਨਾਂ ਤੇ ਬਾਅਦ ਚ ਵੀਡੀਓ ਪਾਉਂਗਾ। ਉਹ ਬਗੈਰ ਗੱਲ ਤੋਂ ਆਪਾਂ ਨੂੰ ਰਿਸ਼ਤਾ ਕਰਨ ਨੂੰ ਫਿਰਦੇ ਸੀ ਪਹਿਲੇ ਦਿਨ ਤੋਂ ਹੀ। ਪਹਿਲਾਂ ਵੀ ਉਹ ਬਿਨਾਂ ਗੱਲ ਤੋਂ ਆਪਾਂ ਨੂੰ ਰਿਸ਼ਤਾ ਕਰਦੇ ਸੀ ਤੇ ਹੁਣ ਵੀ ਰਿਸ਼ਤਾ ਕਰਦੇ ਸੀ, ਹਨਾ। ਹਰੇਕ ਕੰਮ ਉਹ ਐਂਟੀ ਡਰੱਗ ਦੇ ਨਾਂ ਲਾਉਂਦੇ ਨੇ। ਜਿਹੜੇ ਬਕਿਆਊ ਪੱਤਰਕਾਰ ਸਰਕਾਰੀ ਚੱਪਲ ਚੱਟ ਹੈ, ਇੱਕ ਦੋ ਹੀ ਨੇ, ਉਹ ਬਾਹਲੇ ਨਹੀਂ ਹੈਗੇ। ਉਹਨਾਂ ਦਾ ਮੈਂ ਕਰੂੰਗਾ ਮਾਣ ਤਾਣ ਸਮਾਰ ਕੇ ਵੀ ਸਾਲਿਓ ਨਸ਼ਾ ਵਿਕਦਾ, ਤੁਸੀਂ ਨਸ਼ਾ ਵਿਕਿਆਉਣੇ ਹੋ, ਨਿੱਕੇ ਨਿੱਕੇ ਜਵਾਕ ਨਸ਼ਾ ਕਰੀ ਜਾਂਦੇ ਨੇ ਸ਼ਹਿਰ ਦੇ। ਤੇ ਨੰਬਰ 2 ਬੇਨਤੀ ਆ ਭਾਈ, ਹੁਣ ਬਲੈਕੀਆਂ ਨੂੰ ਬੱਸ ਕਰੋ ਬਾਈ ਬਣ ਕੇ ਯਾਰ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਕਿ ਬੰਦ ਕਰ ਦਿਓ ਵੇਚਣਾ ਨਸ਼ਾ। ਕਿਉਂ ਕੱਲ੍ਹ ਫੇਰ ਇੱਕ ਬੁੜੀ ਆਈ ਆ, ਰੋ ਕੇ ਗਈ ਆ ਵੀ ਮੇਰਾ ਮੁੰਡਾ ਕੈਪਸੂਲ ਅਲਝਿਆ ਪਿਆ। ਮੁੰਡੇ ਨਾਲ ਗੱਲ ਕਰੀ, ਉਹਨੇ ਸਿੱਧਾ ਸਿੱਧਾ ਦੁਕਾਨ ਦਾ ਨਾਂ ਲੈਤਾ। ਤੁਸੀਂ ਹੁਣ ਭਾਈ ਨਸ਼ਾ ਬੰਦ ਕਰ ਦਿਓ, ਤੁਹਾਨੂੰ ਲਾਸਟ ਵਾਰਨਿੰਗ ਹੈ। ਦੇਖੋ, ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ ਲੁਕਵਾਂ ਛਿਪਵਾਂ, ਨਾ ਹੀ ਮੈਨੂੰ ਕੋਈ ਲੋੜ ਹੈ ਲੁਕਵਾਂ ਛਿਪਵਾਂ ਕਰਨ ਦੀ। ਜਮਾਂ ਸਿੱਧੇ ਆਮ ਸ਼ਰੇਆਮ ਕਰਾਂਗੇ ਜੋ ਕੁਛ ਕਰਾਂਗੇ। ਪਹਿਲਾਂ ਕਿਹੜਾ ਕਰਿਆ ਨਹੀਂ, ਉਹ ਜੋ ਕੁਛ ਕਰਨਾ ਹੋਇਆ ਸ਼ਰੇਆਮ ਕਰਾਂਗੇ, ਕਰਾਂਗੇ ਜ਼ਰੂਰ ਜੇ ਤੁਸੀਂ ਨਾ ਹਟੇ ਭਾਈ, ਨਾ ਟਲੇ। ਅਕਾਲ ਪੁਰਖ ਕੀ ਫੌਜ ਨਾਲ ਹੈ, ਕੋਈ ਕਿਸੇ ਦੇ ਸਹਾਰੇ ਦੀ ਲੋੜ ਨਹੀਂ, ਗੁਰੂ ਗੋਬਿੰਦ ਸਿੰਘ ਦੇ ਸਹਾਰੇ ਦੀ ਲੋੜ ਹੈ, ਉਹ ਨਾਲ ਹੈ। ਉਹਨੂੰ ਅੰਗ ਸੰਗ ਰੱਖ ਕੇ ਸ਼ਹੀਦ ਸਿੰਘਾਂ ਦੇ ਪਹਿਰੇ ਨਾਲ ਚੜ੍ਹਾਂਗੇ ਜ਼ਰੂਰ, ਫਿਰ ਤੁਹਾਡਾ ਨਸ਼ਾ ਤਾਂ ਬੰਦ ਕਰਵਾ ਕੇ ਹੀ ਹਟਾਂਗੇ, ਕੁਛ ਮਰਜ਼ੀ ਹੋ ਜੇ। ਹੁਣ ਜਦੋਂ ਲੋਕਾਂ ਦੀਆਂ ਮਾਵਾਂ ਮਿਹਣੇ ਮਾਰਦੀਆਂ ਨੇ, ਕੰਮ ਹੀ ਸਾਡਾ ਇਹ ਹੋ ਗਿਆ ਨਸ਼ਾ ਬੰਦ ਕਰਾਉਣਾ। ਵੇਚਣੋਂ ਹਟ ਜਾਓ, ਤੁਹਾਨੂੰ ਸਲਾਮ ਹੈ। ਆਪਦੇ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ ਦੀਆਂ ਸਹੁੰਆਂ ਖਾ ਕੇ ਹਟੋ ਵੇਚਣੋਂ, ਚੰਗੀ ਗੱਲ ਹੈ। ਤੇ ਉਹ ਪੱਤਰਕਾਰ ਨੂੰ ਵੀ ਕਰਦੇ ਆ ਉਹਦਾ ਇਲਾਜ, ਜਿਹੜਾ ਬਿਨਾਂ ਗੱਲੋਂ ਢਿੱਡ ਕਿਤੋਂ ਹੋਰ ਹੋਇਆ ਨਾ ਝੋਟੇ ਦਾ।
ਹਰੇਕ ਕੰਮ ਝੋਟੇ ਦਾ, ਹਰੇਕ ਕੰਮ ਝੋਟੇ ਦਾ। ਭਾਈ ਸ਼ੇਅਰ ਕਰ ਦਿਓ ਯਾਰ ਵੀਡੀਓ ਨੂੰ, ਬੰਦੇ ਨਹੀਂ ਜੁੜ ਰਹੇ, ਬੰਦੇ ਬਹੁਤ ਘੱਟ ਨੇ ਯਾਰ। ਨਵਾਂ ਇੱਕ ਤਾਂ ਇਹ ਪੇਜ ਨਵਾਂ, ਊਂ ਤਾਂ ਇਹ ਚੱਲ ਪੈਂਦਾ ਹੈ। ਮੈਨੂੰ ਲੱਗਦਾ ਕਸੂਤੇ ਟਾਈਮ ਲਾਈਵ ਹੋ ਗਿਆ। ਤੇ ਨੰਬਰ 2 ਭਾਈ, ਹੁਣ ਵੋਟਾਂ ਨੇ, ਵੋਟਾਂ ਆ ਗਈਆਂ, ਅੱਗੇ ਵੋਟਾਂ ਨੇ। ਇਹ ਵੋਟਾਂ 'ਚ ਸਾਰੇ ਪੰਜਾਬ ਦੇ ਲੀਡਰ ਨੂੰ ਬੇਨਤੀ ਹੈ, ਤੁਸੀਂ ਸਾਰੇ ਪੰਜਾਬ ਦੇ ਵਾਸੀਓ ਵੀਡੀਓ ਨੂੰ ਵੱਧ ਤੋਂ ਵੱਧ ਫੈਲਾਉਣਾ ਹੈ, ਵੀ ਜੇ ਕਿਤੇ ਕਿਸੇ ਵੀ ਲੀਡਰ ਨੇ ਸ਼ਰਾਬ, ਭੁੱਕੀ, ਫੀਮ, ਚਿੱਟਾ, ਗੋਲੀਆਂ, ਡੋਡੇ ਵੰਡੇ ਤਾਂ ਗੋਡੇ ਕੱਢ ਦਿਓ, ਵੰਡਣ ਵਾਲਿਆਂ ਦੀ ਵੀ ਤੇ ਬਣਾਉਣ ਵਾਲਿਆਂ ਦੀ ਵੀ। ਆਪਦੇ ਆਪਦੇ ਸ਼ਹਿਰ 'ਚ, ਸਾਡੇ ਸ਼ਹਿਰ ਦਾ ਮੈਂ ਖਿਆਲ ਰੱਖੂੰਗਾ, ਵਾਅਦਾ ਰਿਹਾ ਤੁਹਾਡੇ ਨਾਲ। ਕੋਈ ਮਰਜ਼ੀ ਹੋਵੇ ਸਾਲਾ, ਚਾਹੇ ਕਿੱਡਾ ਧਨਾਢ ਹੋਵੇ, ਕਿੱਡਾ ਲੈਂਡਲਾਰਡ ਹੋਵੇ, ਕੋਈ ਨਵਾਂ ਹੋਵੇ, ਕੋਈ ਪੁਰਾਣਾ ਹੋਵੇ, ਕੋਈ ਬਸ ਨਸ਼ਾ ਨਾ ਵੰਡੇ, ਊਂ ਜਿਹੜਾ ਉਹ ਮਰਜ਼ੀ ਕਰੇ ਆਪਦਾ, ਆਪਾਂ ਨੇ ਕਿਸੇ ਨਾਲ ਕੋਈ ਵੈਰ ਨਹੀਂ। ਇੱਕ ਵਾਰ ਫੇਰ ਦੱਸਦਾ ਮੈਂ, ਪੰਜਾਬ ਦੇ ਕੋਈ ਵੀ ਐਮਪੀ ਦਾ ਉਮੀਦਵਾਰ ਕਿਸੇ ਵੀ ਸ਼ਹਿਰ 'ਚ, ਕਿਸੇ ਵੀ ਜ਼ਿਲ੍ਹੇ 'ਚ ਭੁੱਕੀ, ਫੀਮ, ਡੋਡੇ, ਚਿੱਟਾ, ਸਮੈਕ, ਗੋਲੀਆਂ, ਕੈਪਸੂਲ, ਟੀਕੇ ਵੰਡੇ ਤਾਂ ਬਖਸ਼ਿਓ ਨਾ ਵੰਡਣ ਵਾਲੇ ਨੂੰ। ਐ ਨਾ ਸਮਝੋ ਵੀ ਖਾ ਲਾਂਗੇ ਲੈ ਕੇ, ਕੱਲ੍ਹ ਨੂੰ ਆਪਦੇ ਬੱਚੇ ਲੱਗਣਗੇ ਇਸੇ ਕੰਮ ਤੇ, ਉਹ ਦੋ ਦਿਨ ਡੋਡੇ ਵੇਚ ਕੇ ਆਪਾਂ ਨੂੰ ਗਾਹਾਂ ਜਾਣਗੇ, ਦੋ ਦਿਨ ਦੇਣਗੇ, ਤੀਜੇ ਦਿਨ ਨੂੰ ਫੇਰ ਤੇ ਆਪਣੇ ਜਵਾਕ ਵੱਲ ਪੂਛਾਂ ਲਾ ਦਿੰਦੇ ਨੇ ਪਿੱਛੇ ਪ੍ਰਧਾਨਗੀਆਂ ਦੀਆਂ, ਲੰਡੂ ਪ੍ਰਧਾਨਗੀਆਂ ਦੀਆਂ ਪੂਛਾਂ ਲਾ ਕੇ ਉਹਨਾਂ ਦੇ ਜਿੰਦਾਬਾਦ ਮੁਰਦਾਬਾਦ ਰੈਲੀਆਂ ਜਾਂਦੇ ਆ। ਕਿੱਥੇ ਗਏ ਉਹ ਮੋਟਰਸਾਈਕਲ ਲੈ ਕੇ 100-100 ਜਵਾਕ ਆਪਣੇ ਲੱਪੜ ਮਾਰਿਆ ਕਰੋ ਕੰਨ ਤੇ ਨਿਆਣੇ, ਉਹਨਾਂ ਨੂੰ ਅਕਲ ਨਹੀਂ ਸ਼ਕਲ ਨਹੀਂ ਵੀ ਸਾਲੇ ਬਣੇ ਬਹਿ ਜਾਓ ਕੋਲ ਟਿਕ ਕੇ। ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਹੋ ਗਏ ਰਾਜ ਕਰਦਿਆਂ ਨੂੰ ਆਪਣੇ ਤੇ? ਕੋਈ ਤੁਹਾਡੇ ਘਰਾਂ ਚੋਂ ਤੁਸੀਂ ਤੇ ਦੇਖੀ ਜਾਂਦੇ ਜੋ, ਤੁਹਾਡੇ ਘਰਾਂ ਦੱਸੋ ਕਿੱਡੇ ਕੁ ਲੀਡਰ ਨਿਕਲ ਵੀ ਆ ਜਾਓ ਤੁਸੀਂ, ਇੰਨੀਆਂ ਪਾਰਟੀਆਂ ਦੀ ਸੇਵਾ ਕਰੀਆਂ ਵੀ ਚਲੋ ਤੁਸੀਂ ਲੜੋ, ਟਿਕਟ ਲੈ ਲਓ। ਉਹੀ ਬੰਦੇ ਸਾਹਮਣੇ ਪੁਰਾਣੇ ਮੁੜ ਕੁੜ ਕੇ ਆਉਣਗੇ, ਸਾਨੂੰ ਮੌਕਾ ਦਿਓ, ਮੌਕਾ ਦਿਓ, ਤੁਹਾਡੀ ਮੌਕਾ ਦਈਏ ਤੁਹਾਨੂੰ। ਨਿਕਲਦੀ ਆ ਮੈਥੋਂ ਸਵੇਰੇ ਸਵੇਰੇ ਇਹਨਾਂ ਨੂੰ ਕੰਜਰਾਂ ਨੂੰ ਕਹੋ, ਇਹਨਾਂ ਨੇ ਲੁੱਟ ਕੇ ਖਾਣਾ ਬਾਈ, ਆਪਣਾ ਮਾਸ ਖਾਣਾ ਹੈ। ਬੰਦੀ ਸਿੰਘਾਂ ਤੇ ਨਹੀਂ ਬੋਲੇ ਕਦੇ, ਕੁਛ ਨਹੀਂ ਬੋਲ ਸਕੇ। ਅੰਮ੍ਰਿਤਪਾਲ ਦਾ ਪ੍ਰੋਗਰਾਮ ਦਿੱਤਾ ਸੀ, ਉਹਦੀ ਮਾਤਾ ਗ੍ਰਿਫਤਾਰ ਕਰਾਤੀ, ਉੱਥੇ ਮੂਹਰੇ ਨਹੀਂ ਪਹੁੰਚੇ ਜਿਹਨਾਂ ਨੇ ਪ੍ਰੋਗਰਾਮ ਦਿੱਤਾ ਸੀ। ਫਿੱਟ ਲਾਹਨਤ ਹੈ ਇਹੀ ਜਿਹੀਆਂ ਕਮੇਟੀਆਂ ਨੂੰ। ਪਰਿਵਾਰ ਨੂੰ ਬਹੁਤ ਮੈਂ ਬੇਨਤੀ ਕਰੀ ਸੀ, ਸਮਝਾਇਆ ਵੀ ਸੀ। ਜਦੋਂ ਮੈਂ ਸਵਾਲ ਕਰੇ ਸੀ, ਮੇਰਾ ਸਾਥ ਵੀ ਨਹੀਂ ਦਿੱਤਾ ਸੀਗਾ। ਜਦੋਂ ਅੰਮ੍ਰਿਤਪਾਲ ਮਹਿਰੋਂ ਨੇ ਬੋਲਿਆ ਸੀ ਵਿਚਾਰੇ ਨੇ, ਉਹਦਾ ਸਾਥ ਵੀ ਨਹੀਂ ਦਿੱਤਾ ਸੀਗਾ। ਉਹ ਤਾਂ ਉਹੀ ਲਾਤਾ ਸੀ, ਉਲਟੀ ਚਲਾਤਾ ਸੀ ਕੰਮ। ਸੋ ਬਾਈ ਬਣ ਕੇ ਤਾਕੜੇ ਹੋ ਜਾਓ, ਤਾਕੜੇ ਹੋ ਕੇ ਹੋਣ ਵਾਲੀਆਂ ਇਲੈਕਸ਼ਨਾਂ ਚੰਗਾ। ਮੈਨੂੰ ਨਾ ਪੁੱਛਿਆ ਕਰੋ, ਮੈਨੂੰ ਹਜ਼ਾਰਾਂ ਮੈਸੇਜ ਆਉਂਦੇ ਨੇ ਬਈ ਕਿਹਨੂੰ ਵੋਟ ਪਾਈਏ। ਮੈਂ 2 ਮਹੀਨੇ ਇਸੇ ਕਰਕੇ ਚੁੱਪ ਐ ਵੀ ਮੈਂ ਚੁੱਪ ਰਹਾਂ, ਕਿਉਂ ਇਲੈਕਸ਼ਨ ਲੰਘ ਜਾਣੀ ਯਾਰ, ਫੇਰ ਮੇਰਾ ਕੰਮ ਹੈ, ਮੈਂ ਤਾਂ ਆਪੋਜੀਸ਼ਨ ਹੈ, ਮੈਂ ਤਾਂ ਲੋਕਾਂ ਲਈ ਲੜਨਾ, ਲੋਕਾਂ ਲਈ ਮਰਨਾ। ਮੈਂ ਤਾਂ ਘਰੇ ਵੀ ਕਿਹਾ ਹੋਇਆ ਵੀ ਭਾਈ ਆਪਦੇ ਜਵਾਕ ਆਪ ਸਾਂਭੋ, ਜਵਾਕ ਜੱਲੇ ਹੋ ਗਏ, ਜ਼ਮੀਨ ਹੈਗੀ ਆ, ਆਪਦੇ ਖਾਣਗੇ, ਆਪਦੇ ਸਾਂਭਣਗੇ। ਆਪਾਂ ਤਾਂ ਲੋਕ, ਮੈਂ ਤਾਂ ਨਸ਼ੇ ਦੇ ਖਿਲਾਫ ਲੜਨਾ ਹੀ ਲੜਨਾ ਹੈ। ਲੜਦਾ ਹੋਇਆ ਅੰਦਰ ਵਗ ਜਾਂ, ਲੜਦਾ ਹੋਇਆ ਮਰ ਜਾਂ, ਮੈਨੂੰ ਕੋਈ ਮਾਰ ਜੇ।
ਪਰ ਆਹ 2 ਮਹੀਨੇ ਮੈਂ ਵੋਟਾਂ ਨੇ ਯਾਰ, ਕੁਛ ਕਰ ਨਹੀਂ ਸਕਦਾ। ਪੁਲਿਸ ਮੇਰੀ ਬੈਰੀ, ਲੀਡਰ ਮੇਰੇ ਬੈਰੀ, ਗੈਂਗਸਟਰ ਮੇਰੇ ਬੈਰੀ, ਨਸ਼ਾ ਵੇਚਣ ਵਾਲੇ ਮੇਰੇ ਬੈਰੀ, ਬਲੈਕੀਏ ਪੂਰੇ ਵੱਡੇ ਮੇਰੇ ਬੈਰੀ, ਪ੍ਰਸ਼ਾਸਨ ਸਾਰਾ ਮੇਰਾ ਬੈਰੀ। ਕਿਸੇ ਨਾ ਕਿਸੇ ਲੋਟ ਮੈਨੂੰ ਉਲਝਾਉਣ ਨੂੰ ਫਿਰਦਾ ਵੀ ਕਿਸੇ ਲੋਟ ਉਲਝ ਜੇ, ਪਰ ਮੈਂ ਉਲਝਦਾ ਨਹੀਂ। ਮੇਰੇ ਨਾਲ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ, ਕਿਵੇਂ ਉਲਝਾ ਲਓਗੇ? ਉਹਦੀ ਮਿਹਰ ਹੈ। ਇੱਕ ਲੰਡੂ ਜਿਹਾ ਨਿਊਜ਼ ਰਿਪੋਰਟਰ ਕੱਲ੍ਹ ਮੈਨੂੰ ਪੁੱਛਦਾ, ਕਹਿੰਦਾ ਦੱਸ ਗੁਰੂ ਸਾਹਿਬਾਨਾਂ ਦਾ ਨਾਂ ਦੱਸ। ਮੈਂ ਮੇਰਾ ਬੱਚਾ ਵੀ ਦੱਸ ਦੂ ਗੁਰੂ ਸਾਹਿਬਾਨਾਂ ਦੇ ਤਾਂ, ਮੇਰਾ ਜਵਾਕ ਦੱਸ ਦੂ, ਦਸੇ ਗੁਰੂ ਸਾਹਿਬ, ਪੰਜੇ ਪਿਆਰਿਆਂ ਦੇ, ਚਾਰ ਸਾਹਿਬਜ਼ਾਦੇ, ਗੁਰੂ ਗ੍ਰੰਥ ਸਾਹਿਬ 'ਚ ਕਿੰਨੇ ਅੰਗ ਨੇ, ਕਿੰਨੇ ਮਹੱਲੇ ਨੇ, ਕਿੰਨੇ ਭੱਟਾਂ ਦੀ ਬਾਣੀ ਦਰਜ ਹੈ, ਕਿੰਨੇ ਭਗਤਾਂ ਦੀ ਬਾਣੀ ਦਰਜ ਹੈ। ਇਹ ਤਾਂ ਮੇਰਾ ਬੱਚਾ ਵੀ ਦੱਸ, ਤੂੰ ਕੁਛ ਹੋਰ ਪੁੱਛ। ਨਾਲੇ ਮੈਂ ਕੀ ਸਿੱਖੀ ਦਾ ਪ੍ਰਚਾਰਕ ਹਾਂ, ਮੈਂ ਕੀ ਸਮਾਜ ਸੇਵੀ ਹਾਂ? ਮੈਂ ਤਾਂ ਡਾਂਗ ਸੇਵੀ ਹਾਂ, ਮੈਂ ਤਾਂ ਡਾਂਗ ਫੇਰਨੀ ਹੈ। ਸੋ ਬਾਈ, ਤੁਸੀਂ ਵੀ ਆਪਦੇ ਆਪਦੇ ਸ਼ਹਿਰਾਂ 'ਚ ਉੱਠੋ, ਤਕੜੇ ਹੋਵੋ। ਹੁਣ ਕੱਲਾ ਮੈਂ ਹਰੇਕ ਸ਼ਹਿਰ 'ਚ ਨਹੀਂ ਆ ਸਕਦਾ, ਕਿਉਂ ਮੈਂ ਕੱਲਾ ਬੰਦਾ ਕਿੰਨਾ ਕੁ ਲੜੀ ਜਾਵਾਂ? ਦੋ ਚਾਰ ਬੰਦੇ ਮੇਰੇ ਨਾਲ ਹੋਰ ਨੇ ਬਸ, ਬਾਕੀ ਜ਼ਿਆਦਾ ਕੋਈ ਨਾਲ ਖੜਦੇ ਨਹੀਂ। ਸਾਡੇ ਲੋਕ ਡਰਦੇ ਨੇ ਵੀ ਪਰਚਾ ਪੈ ਜਾਊਗਾ, ਐਂ ਹੋ ਜਾਊ, ਐਂ ਹੋ ਜਾਊ। ਇੱਕ ਦੋ ਸ਼ਹਿਰਾਂ 'ਚ ਕਰੀ ਜਾਂਦੇ ਨੇ ਕੰਮ। ਉਹ ਵਿਚਾਰਾ ਮਲਕੀਤ ਸਿੰਘ ਅੰਬੇ ਮਾਰਾ ਲੱਗਿਆ ਪਿਆ, ਉਹ ਸਾਜਨ ਲੱਗਿਆ ਪਿਆ ਨਵੇਂ ਸ਼ਹਿਰ ਵਾਲਾ, ਹੋਰ ਕਈ ਪਿੰਡਾਂ 'ਚ ਲੋਕ ਕਰਦੇ ਨੇ, ਇਹੋ ਜਿਹੀ ਗੱਲ ਨਹੀਂ, ਕੰਮ ਕਰਦੇ ਨੇ। ਕੋਈ ਆਪਾਂ ਕਿਸੇ ਨੂੰ ਪੈਸਾ ਟਕਾ ਨਹੀਂ ਲੈਂਦੇ। ਹੁਣ ਕਿੱਥੋਂ ਤੁਰਾਂ ਫਿਰਾਂ ਮੈਂ? ਮੈਂ ਮੋਟਰਸਾਈਕਲ ਤੇ ਹੋਵਾਂ, ਸਾਈਕਲ ਤੇ ਹੋਵਾਂ, ਮੇਰੀ ਮਰਜ਼ੀ ਹੈ ਨਾ। ਹੁਣ ਮੇਰਾ ਇਹ ਕੰਮ 'ਚ ਮੇਰਾ ਨਾਂ ਲਾ ਰਹੇ ਸੀ ਇੱਕ ਪੱਤਰਕਾਰ ਵੀ ਝੋਟੇ ਦਾ ਕੰਮ ਹੋ ਸਕਦਾ ਐਂਟੀ ਡਰੱਗ। ਹਾਂ, ਮੇਰੇ ਦੋਸਤ ਸੀਗੇ ਉਹਦੇ 'ਚ, ਮੇਰੇ ਦੋਸਤ ਹੀ ਨੇ ਉਹ ਵਿਚਾਰੇ ਦੋ ਤਾਂ, ਬਾਕੀ ਤਾਂ ਮੈਂ ਚਿੱਟੇ ਵਾਲੇ ਫੜ ਕੇ ਫੜਾਏ ਸੀਗੇ। ਮੈਨੂੰ ਤਾਂ ਉਹਨਾਂ ਨਾਲ ਕਦੇ ਵਾਹ ਵਾਸਤਾ ਵੀ ਨਹੀਂ ਸੀ। ਪੁਲਿਸ ਜਾਂਚ ਕਰੇ। ਇੱਕ ਦੋਸਤ ਹੋਰ ਫੜਿਆ ਕੱਲ੍ਹ ਪਰਸੋਂ ਵਿਚਾਰਾ। ਮੈਂ ਜਿਹਨਾਂ ਦੇ ਚੱਪਲਾਂ ਪਾ, ਹਾਰ ਪਾ ਸਕਦਾ, ਛਿੱਤਰ ਮਾਰ ਸਕਦਾ, ਉਹਨਾਂ ਦੇ ਮੈਨੂੰ ਇਹੋ ਜਿਹਾ ਕੁਛ ਕਰਾਉਣ ਦੀ ਕੀ ਲੋੜ ਹੈ? ਉਹ 300, 350 ਦਾ ਰਾਉਂਡ ਆਉਂਦਾ, ਕਿਉਂ ਖਰਾਬ ਕਰਵਾਉਣਾ ਕਿਸ ਤੇ? ਉਹੀ ਡਾਂਗਾਂ ਨਾਲ, ਉਹੀ ਲੱਪੜਾਂ ਨਾਲ ਹੀ ਹਟਾ ਲਾਂਗੇ। ਜੇ ਹਟਾਉਣਾ ਹੋਵੇ, ਬੇਨਤੀ ਨਾਲ ਹਟਾ ਲਾਂਗੇ। ਸਾਡਾ ਸ਼ਹਿਰ ਹੈ, ਭਾਈਚਾਰਾ ਹੈ, ਕੋਈ ਦੁਸ਼ਮਣੀ ਥੋੜ੍ਹੀ ਹੈ, ਕੋਈ ਦੁਸ਼ਮਣੀ ਥੋੜ੍ਹੀ ਹੈ ਵਿੱਚ। ਦੁਸ਼ਮਣੀ ਨਹੀਂ, ਨਸ਼ੇ ਨਾਲ ਦੁਸ਼ਮਣੀ ਹੈ ਇਕੱਲੀ। ਵਿੱਚ ਨੂੰ ਹਟ ਜਾਣ, ਹੁਣ ਵੀ ਨਹੀਂ ਹਟ ਰਹੇ ਯਾਰ, ਕੀ ਕਰਾਂ? ਇੰਨਾ ਕੁਛ ਹੋ ਗਿਆ, ਫੇਰ ਨਹੀਂ ਹਟ ਰਹੇ। ਹੱਥ ਬੰਨ੍ਹ ਕੇ ਬੇਨਤੀ ਹੈ, ਹਟ ਜਾਓ। ਫੇਰ ਗੁੰਡਿਆਂ ਨੂੰ ਜੇਲ੍ਹ ਚੋਂ ਮੀਟਿੰਗਾਂ ਕਰਕੇ ਪੈਸੇ ਆਫਰਾਂ ਕਰਦੇ ਨੇ ਵੀ ਝੋਟੇ ਨੂੰ ਮਾਰ ਦਿਓ, ਅਸੀਂ ਇੰਨੇ ਰੁਪਈਏ ਦੇਵਾਂਗੇ। ਉਹ ਤੁਸੀਂ ਮੈਨੂੰ ਹੀ ਦੇ ਦਿਓ, ਮੈਂ ਖੁਦ ਚੱਲ ਕੇ ਆਜੂ, ਮਾਰ ਲਿਓ, ਤੁਹਾਡੇ ਸਾਹਮਣੇ ਖੜ੍ਹ ਜੂ ਆ ਕੇ। ਉਹਨਾਂ ਨੂੰ ਕਿਉਂ ਦਿੰਦੇ ਹੋ ਸੜੇ ਬੰਦਿਆਂ ਨੂੰ ਪੈਸੇ? ਤੁਸੀਂ ਮੀਟਿੰਗਾਂ ਕਰਦੇ ਹੋ ਉਹਨਾਂ ਨਾਲ ਤੁਸੀਂ ਵੀ ਇੰਨੇ ਰੁਪਈਏ ਦੇ ਦਾਂਗੇ, ਇੰਨੇ ਕਰੋ, ਇੰਨੇ ਲੱਖ ਰੁਪਈਏ ਦੇ ਦਾਂਗੇ, ਇੰਨੇ ਵਕੀਲ ਨੂੰ ਦੇ ਦਾਂਗੇ। ਫਿਰ ਤੁਹਾਡਾ ਨਸ਼ਾ ਵਿਕ ਜੂ ਮੈਨੂੰ ਮਾਰ ਕੇ? ਨਸ਼ਾ ਵਿਕਦਾ ਨਹੀਂ, ਨਸ਼ਾ ਬੰਦ ਹੋਣਾ ਇੱਕ ਦਿਨ। ਸਾਰੇ ਸਮਾਜ ਨੂੰ ਇਸ ਲਈ ਲੜਨਾ ਪੈਣਾ ਹੈ, ਇਹ ਕੁਰਹਿਤ ਵਿਰੁੱਧ ਲੜਨਾ ਪੈਣਾ ਹੈ ਸਾਰੇ ਸਮਾਜ ਨੂੰ। ਅੱਜ ਨਹੀਂ, ਕੱਲ੍ਹ ਨਹੀਂ, ਡਾਂਗ ਚੱਕਣੀ ਪੈਣੀ ਹੈ। ਮੈਂ ਹੋਵਾਂ ਨਾ ਹੋਵਾਂ, ਲੜਨਾ ਤਾਂ ਪਊ ਪਊ ਆਖਰ ਨੂੰ ਯਾਰ। ਇਹ ਜੰਗ ਹੈ ਆਪਣੇ ਪੰਜਾਬੀਆਂ ਦੀ। ਮੈਂ ਤਾਂ ਲੜ ਰਿਹਾ ਪਿਛਲੇ 9-10 ਮਹੀਨਿਆਂ ਤੋਂ, ਮੈਨੂੰ ਪਤਾ ਮੈਂ ਕੀ ਕੁਛ ਝੱਲ ਰਿਹਾ। ਦਿਨ ਰਾਤ ਦਾ ਡਿਪਰੈਸ਼ਨ ਲਾ ਲਓ, ਕੁਛ ਵੀ ਲਾ ਲਓ, ਤੰਗੀ ਤੁਰਸੀ ਲਾ ਲਓ, ਲੜਾਈ ਝਗੜੇ ਲਾ ਲਓ, ਹੋਰ ਸੌ ਘਰ ਦੀਆਂ ਦੁਖੀਆਂ, ਘਰ ਦੇ ਪ੍ਰੋਬਲਮਾਂ ਲਾ ਲਓ। ਦਿਨ ਰਾਤ ਮੈਨੂੰ ਪੁਲਿਸ ਘੇਰੀ ਰੱਖਦੀ ਹੈ, ਮੇਰੇ ਘਰ ਨੂੰ ਨੌ ਨੌ ਦਿਨ। ਬੱਚੇ ਮੇਰੇ ਨਿੱਕੇ ਨਿੱਕੇ ਨੇ ਜੋ ਪੁਲਿਸ ਤੋਂ ਪ੍ਰਭਾਵਿਤ ਹੁੰਦੇ, ਨਹੀਂ ਗਰਾਊਂਡ 'ਚ ਜਾਂਦੇ ਸੀ। ਇਹ ਮੈਨੂੰ ਪਤਾ ਹੈ, ਮੈਂ ਕਿਹੜਾ ਕਿਸੇ ਤੋਂ ਹਨਾ? ਕੋਈ ਮੈਨੂੰ ਸਾਲਾ ਸਾਬਤ ਕਰ ਦੇ ਭੰਜੀ ਦਾ ਉਹ ਗੁਨਾਹਗਾਰ। ਹਾਂ, ਮੇਰੇ ਕੋਲ ਦੋਸਤ ਨੇ, ਮੈਂ ਉਹਨਾਂ ਦੇ ਨਾਂ ਵੀ ਲੈ ਦੂੰ, ਜਿਹੜੇ ਮੇਰੀ ਮਾਇਕ ਮਦਦ ਵੀ ਮੈਨੂੰ, ਉਹ ਵੀ ਮੇਰੇ ਘਰ ਵਾਸਤੇ ਨਹੀਂ ਮੈਨੂੰ ਕਿਸੇ ਚੀਜ਼ ਦੀ ਲੋੜ। ਮੇਰੇ ਕੋਲ ਘਰੇ ਬਥੇਰੀ ਪ੍ਰਾਪਰਟੀ ਹੈ, ਵੀ ਮੈਂ ਬਾਹਰ ਤਾਂ ਨਹੀਂ ਆਪਦੇ ਘਰੋਂ ਲਾ ਸਕਦਾ ਨਾ, ਜਦੋਂ ਮੈਂ ਜਾਣਾ ਆਉਣਾ ਕਿਤੇ, ਹਨਾ। ਤੋ ਭਾਈ ਤਕੜੇ ਹੋ ਕੇ ਲੜੋ, ਸਾਥ ਦਿਓ, ਸਿੱਖ ਧਰਨਿਆਂ ਦਾ ਵੀ ਸਾਥ ਦਿਓ, ਸਿੱਖ ਗਲਾਰਾਂ ਦਾ ਵੀ ਸਾਥ ਦਿਓ, ਸਿੱਖ ਸਿਆਸਤ ਦਾ ਵੀ ਸਾਥ ਦਿਓ। ਇਹੀ ਜਿਹੀ ਗੱਲ ਨਹੀਂ ਹੈਗੀ। ਖਾਲਸਾ ਰਾਜ ਤਾਂ ਇੱਕ ਦਿਨ ਆ ਕੇ ਹਟਣਾ ਹੀ ਹਟਣਾ ਯਾਰ, ਗੱਲ ਮੁਕਾਓ। ਖਾਲਸਾ ਦਾ ਮਤਲਬ ਖਾਲਸ ਸੁੱਧ ਰਾਜ ਆਉਣਾ ਹੀ ਆਉਣਾ, ਕਦੇ ਮਰਜ਼ੀ ਆ ਜੇ, ਇਹ ਗੱਲ ਕਿਤੇ ਅਜਾਈ ਨਹੀਂ ਗਈ। ਸੋ ਭਾਈ ਤੁਸੀਂ ਇਹਨਾਂ ਨੂੰ ਸਵਾਲ ਕਰੋ ਜਿਹੜੇ ਤੁਹਾਡੇ ਆਉਂਦੇ ਨੇ, ਹਿੰਮਤ ਹੈ ਕਰਕੇ ਦੇਖੋ। ਕੋਈ ਮਰਜ਼ੀ ਸਵਾਲ ਤੁਹਾਡੇ ਦਿਲਾਂ ਦੇ ਪੁੱਛ ਲਿਓ, ਮੈਂ ਤਾਂ ਪੁੱਛੂੰਗਾ ਜਿੱਦੇ ਕਿ ਸਾਡੇ ਮੂਹਰੇ ਆਇਆ, ਬਾਰ ਮੂਹਰੇ, ਕੋਈ ਮਰਜ਼ੀ ਹੋਵੇ ਚਾਹੇ। ਕੀ ਕਰ ਦੇਣਗੇ? ਵੱਧੋ ਵੱਧ ਜੇਲ੍ਹ ਕਰਾ ਦੇਣਗੇ, ਮਰਵਾ ਦੇਣਗੇ। ਤੇ ਐਲਾਨ ਹੈ, ਨਸ਼ਾ ਵੇਚਣ ਵਾਲਿਆਂ ਨੂੰ ਤਾਂ ਹੈਗੀ ਹੈਗਾ, ਉਹ ਤਾਂ ਹੁਣ ਵੇਚ ਕੇ ਦਿਖਾਉਣ ਮੈਨੂੰ। ਜਿੱਦੇ ਮੈਨੂੰ ਪਤਾ ਲੱਗ ਗਿਆ ਯਾਰ ਵੀ ਫਲਾਨਾ ਬੰਦੇ ਨੇ ਨਸ਼ਾ ਵੇਚਿਆ ਹੈਗਾ ਮਾਨਸਾ 'ਚ, ਉਹ ਜਾਣੇ ਤੇ ਮੈਂ ਜਾਣਾਂ, ਮੇਰਾ ਕੰਮ ਜਾਣੇ। ਗੱਲ ਕਰ, ਮੈਂ ਕੋਈ ਪਰਦਾ ਨਹੀਂ ਰੱਖਦਾ, ਓਹਲਾ ਨਹੀਂ ਹੁੰਦਾ, ਮੈਂ ਸ਼ਰੇਆਮ ਖੁਦ ਮੂਹਰੇ ਆਉਂਗਾ ਆਪ। ਐਵੇਂ ਨਾ ਮੈਨੂੰ ਕਿਸੇ ਵੀ ਆਪ ਹੀ ਘਰ ਕੜ੍ਹੀ ਡੋਲ੍ਹ ਕੇ ਆਪ ਹੀ ਸਿਰ ਤੇ ਪਾ ਲਈ, ਉਹ ਕੰਮ ਵਾਲਾ ਕੰਮ ਨਹੀਂ, ਜਾਂ ਕੋਈ ਡਰਾਵਾ, ਫੋਕਾ ਡਰਾਵਾ। ਨਾ ਹੀ ਸਾਨੂੰ ਕਿਸੇ ਤੋਂ ਕਿਸੇ ਚੀਜ਼ ਦੀ ਲੋੜ ਹੈ ਨਸ਼ਾ ਵੇਚਣ ਵਾਲੇ ਨੂੰ। ਹੁਣ 2 ਮਹੀਨੇ ਨੇ ਨਸ਼ਾ ਵੇਚਣਾ, ਇਹਨਾਂ ਦਾ ਮੈਂ ਹੀ ਰੋਣਾ ਹੈ। ਲੀਡਰਾਂ ਨੂੰ ਵੀ ਬੇਨਤੀ ਹੈ, ਜਿਹੜੇ ਲੀਡਰ ਪਿੰਡਾਂ 'ਚ ਨਸ਼ਾ ਵੰਡਦੇ ਆ, ਭੈਣਾਂ ਮੇਰਾ ਸਾਥ ਦੇਣ, ਵੀਡੀਓ ਬਣਾ ਲਿਆ ਕਰਨ, ਜਲੂਸ ਕੱਢਣ ਆਪਦੇ ਆਪਦੇ। ਮੈਂ ਹੁਣ ਹਰੇਕ ਥਾਂ ਤਾਂ ਮੈਂ ਮਾਨਸਾ ਦਾ ਖਿਆਲ ਰੱਖ ਸਕਦਾ ਅਕਾਲੀ ਦਾ ਨਾ। ਤੁਸੀਂ ਜਾਗੋ ਲੋਕੋ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਵੀ ਜਿਹੜਾ ਲੀਡਰ ਨਸ਼ਾ ਵੇਚੂਗਾ, ਵੇਚਣੀ ਹੋ ਗਿਆ, ਵੇਚ ਕੇ ਵੋਟ ਲਊਗਾ, ਉਹਦਾ ਬਾਈਕਾਟ ਕਰੋ, ਛਿੱਤਰ ਮਾਰੋ ਸਾਲੇ ਦੇ, ਕੋਈ ਮਰਜ਼ੀ ਕਿਸੇ ਮਰਜ਼ੀ ਪਾਰਟੀ ਦਾ ਚਾਹੇ। ਆਪਣੇ ਢੇਕੇ ਨਹੀਂ ਲੱਗਦੇ ਇਹ ਸਦਾ ਆਪਣੇ ਤੇ ਰਾਜ ਕਰਨ ਨੂੰ, ਇਹ ਰਾਜੇ ਨਹੀਂ ਹੈਗੇਗੇ। ਰਾਜ ਕਦੋਂ ਦੇ ਖਤਮ ਕਰੇ ਹੋਏ ਨੇ ਆਪਾਂ। ਇਹ ਰੋਜ਼ ਆ ਜਾਂਦੇ ਨੇ ਦੂਜੇ ਤੀਜੇ ਦਿਨ, ਸਾਨੂੰ ਮੌਕਾ ਦਿਓ, ਸਾਨੂੰ ਮੌਕਾ ਦਿਓ। ਕਾਹਦਾ ਮੌਕਾ? 50-50 ਸਾਲ ਪਹਿਲਾਂ ਰਾਜ ਕਰ ਲਿਆ, 5-5, 7-7 ਸਾਲ ਤੁਸੀਂ ਕਰ ਲਿਆ। ਨਵੇਂ ਜਵਾਕਾਂ ਦਾ ਮੌਕਾ ਨਹੀਂ ਕਿਸੇ ਦਾ ਹੋਰ ਦਾ ਆਉਣਾ ਚਾਹੀਦਾ? ਸੋਨੂੰ ਦੇਈ ਜਾਈਏ ਮੁੜ ਕੁੜ ਕੇ। ਕੀ ਕਰਿਆ ਤੁਸੀਂ ਸੰਸਦਾਂ 'ਚ ਜਾ ਕੇ ਸਾਡੇ ਲਈ? ਕੀ? ਅਸੀਂ ਤਾਂ ਰੁਲਦੇ ਫਿਰਦੇ ਆ। ਸਾਡੇ ਤਾਂ ਜਵਾਕਾਂ ਤੇ NSA ਲਾਤੀ ਤੁਸੀਂ, ਸਾਡੇ ਤਾਂ ਬੰਦੀ ਸਿੰਘ ਨਹੀਂ ਬਾਹਰ ਆਏ। ਮੇਰੇ ਖੁਦ ਰੋਜ਼ ਬਾਰ 'ਚ ਪੁਲਿਸ ਰਹਿੰਦੀ ਹੈ, 15 ਵਾਰ ਮੇਰੇ ਤੇ ਝੂਠੇ ਪਰਚੇ ਪਾਤੇ, ਫੇਰ ਪਾ ਦੋ। ਲੋਕ ਜਾਗਦੇ ਨਹੀਂ ਜਦੋਂ ਪਤਾ ਲੱਗ ਜੇ ਬਾਰ 'ਚ ਪੁਲਿਸ ਮੇਰੇ ਬੈਠੀ ਹੈ, ਉਹ ਵਿਚਾਰਾ ਬਹਾਨਾ ਵੀ ਕਈ ਰੱਖ ਦਿੰਦੇ ਦੂਜੇ ਤੀਜੇ ਦਿਨ। ਤੁਸੀਂ ਬਾਰਾਂ 'ਚ ਵੀ ਨਹੀਂ ਜਾ ਸਕਦੇ ਯਾਰ, ਤੁਹਾਡੀਆਂ ਜ਼ਮੀਨਾਂ ਇੰਨੀਆਂ ਵਰਗੀਆਂ ਸ਼ਹਿਰੀ ਲੋਕਾਂ ਦੀਆਂ। ਹੋਰ ਤੁਹਾਡੇ ਲਈ ਲੜ ਕੇ ਫੇਰ ਵੀ ਤੁਹਾਡੇ ਲਈ ਲੜਨ ਲਈ ਤਿਆਰ ਆ। ਕਿਉਂ? ਪਤਾ ਹੈ ਇੱਕ ਦਿਨ ਇਹ ਜੰਗ, ਨਸ਼ੇ ਦੀ ਜੰਗ, ਇੱਕ ਦਿਨ ਨੇ ਵੱਡਾ ਰੂਪ ਲੈਣਾ ਹੈ। ਇੱਕ ਦਿਨ ਇਸ ਜੰਗ ਨੇ ਵੱਡਾ ਰੂਪ ਲੈਣਾ, ਇਹ ਘਰ ਘਰ ਅੱਗ ਪਹੁੰਚਣੀ ਹੈ। ਫਿਰ ਹਰੇਕ ਪਿਓ ਨੂੰ ਡਾਂਗ ਚੱਕਣੀ, ਉਹਨਾਂ ਦਾ ਪਿਓ ਵੀ ਮਰ ਜਾਣਗੇ ਨਸ਼ੇ ਨਾਲ, ਦਾਦੇ ਰਹਿ ਜਾਣਗੇ ਖਬਰੇ, ਦਾਦੇ ਬਚਣ ਤਾਂ ਡਾਂਗ ਚੱਕ ਲੈਣ। ਗਰਾਊਂਡਾਂ ਨਾਲ ਜੋੜੋ ਬੱਚਿਆਂ ਨੂੰ, ਬਾਣੀ ਨਾਲ ਜੋੜੋ ਪੂਰਨ। ਤੇ ਕਿਹੜਾ ਸਾਲੇ ਭਕਾਈ ਮਾਰਦੇ ਦੂਜੇ ਤੀਜੇ ਦਿਨ ਸਾਡੇ ਯੋਧਿਆਂ ਖਿਲਾਫ, ਇਹ ਵੀ ਹਟ ਜਾਓ। ਚਾਹੇ ਤੁਸੀਂ ਨਿਊਜ਼ੀਲੈਂਡ 'ਚ ਬੈਠੇ ਹੋ, ਚਾਹੇ ਆਸਟ੍ਰੇਲੀਆ 'ਚ ਬੈਠੇ ਹੋ, ਕਿਤੇ ਵੀ ਕਿੰਤੂ ਪਰੰਤੂ ਨਾ ਕਰੋ ਸਾਡੇ ਯੋਧਿਆਂ ਤੇ। ਫੇਰ ਨਾ ਕਿਹੋ ਆਪਦੇ ਆਪਦੇ ਤੱਕ ਮਤਲਬ ਰੱਖੋ, ਦੂਜੇ ਤੀਜੇ ਨੂੰ ਲੱਗ ਜਾਂਦੇ ਬਾਬਾ ਦੀਪ ਸਿੰਘ ਬਾਰੇ ਬੋਲਣ, ਬਾਬਾ ਬੰਦਾ ਸਿੰਘ ਬਹਾਦਰ ਕਦੇ ਕੋਈ ਕਰਾਮਾਤ ਭਾਲਦਾ। ਸੋ ਭਾਈ ਮਾਫ ਕਰਿਓ, ਇਹ ਪੇਜ ਨੂੰ ਫਾਲੋ ਕਰ ਲਓ। ਸਰਕਾਰਾਂ ਦਾ ਬਈ ਬਕਿਆਉਂਦੀਆਂ ਚਿੱਟਾ, ਪਤਾ ਮੈਨੂੰ, 8 ਮਹੀਨੇ ਹੋ ਗਏ ਲੜਦੇ ਨੂੰ, ਸਾਲੀਆਂ ਫੜਦੀਆਂ ਨਹੀਂ, ਪੁਲਿਸ ਵਾਲੇ ਨਹੀਂ ਫੜਦੇ, ਉਲਟਾ ਤਿਆਰੀ ਰੱਖਦੇ ਨੇ ਵੀ ਝੋਟੇ ਨੂੰ ਕਿਸੇ ਲੋਟ ਫਸਾਈਏ। ਝੋਟਾ ਨਹੀਂ ਫਸਦਾ ਸੋਥੋਂ, ਅਕਾਲ ਪੁਰਖ ਦੀ ਕਿਰਪਾ ਝੋਟੇ ਤੇ। ਜਿੱਦੇ ਫਸਣਾ ਹੋਇਆ ਆਪ ਫਸੂਗਾ ਆ ਕੇ, ਆਪ ਵੱਜੂਗਾ ਹਿੱਕ 'ਚ ਵੀ ਆਹ ਆ ਗਿਆ ਪ੍ਰਾਹੁਣਾ, ਫੜ ਲਓ। ਕੀ ਕੀ ਤੁਸੀਂ ਜ਼ੋਰ ਲਾਉਣੇ ਹੋ, ਕਿਵੇਂ ਕਿਵੇਂ ਤੁਸੀਂ ਉਹ ਕਰਦੇ ਹੋ, ਮੈਨੂੰ ਪਤਾ ਨਹੀਂ। ਤੁਸੀਂ ਜਵਾਕਾਂ ਨੂੰ ਘਰੋਂ ਚੱਕ ਕੇ ਐਨਕਾਊਂਟਰ ਕਰ ਦਿੰਦੇ ਹੋ। ਖੂਨ ਦੀ ਤੁਹਾਨੂੰ ਸ਼ਰਮ ਨਹੀਂ ਆਉਂਦੀ? ਪਰਮਾਤਮਾ ਤੁਹਾਨੂੰ ਕਿੱਥੇ ਜਾਨ ਬਖਸ਼ੂ ਤੁਹਾਡੀ। ਤੁਸੀਂ ਨਿੱਕੇ ਨਿੱਕੇ ਨਿਆਣਿਆਂ ਦੇ ਐਨਕਾਊਂਟਰ ਕਰਦੇ ਹੋ ਘਰੋਂ ਚੱਕ ਕੇ, ਨਹਾਉਂਦਿਆਂ ਦਾ ਕਿਸੇ ਦਾ ਕੰਡੇ ਤੋਂ ਚੱਕ ਕੇ ਥੱਲੇ ਧਰ ਕੇ ਜਾਕਟ ਮੀਟੇ ਤੁਸੀਂ ਫੈਰ ਮਾਰਦੇ ਹੋ। ਗੁਰਦੁਆਰੇ ਚੜਾਓ ਖਾਂ ਗ੍ਰੰਥ ਸਾਹਿਬ ਲੈ ਕੇ ਬੰਦੇ ਨੂੰ। ਝੂਠ ਮਾਰਦੇ ਹੋ ਤੁਸੀਂ ਅੰਗਤਾਂ ਦੇ, ਪਤਾ ਸਭ ਸਾਨੂੰ। ਕੁਛ ਵੀ ਕਰਦੇ ਹੋ ਤੁਸੀਂ। ਪਹਿਲਾਂ ਕਿਹੜਾ ਸਾਡੀ ਥੋੜੀ ਜਵਾਨੀ ਦਾ ਘਾਣ ਕਰਿਆ? ਤੁਹਾਨੂੰ ਰੱਬ ਨਹੀਂ ਦੀਂਹਦਾ ਅੱਗੇ ਸੀਸੇ 'ਚ ਖੜਾ? ਉਹ ਨਹੀਂ ਤੁਹਾਨੂੰ ਲਾਹਨਤਾਂ ਪਾਉਂਦਾ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਡਿਊਟੀ ਬਖਸ਼ੀ ਹੈ, ਤੁਸੀਂ ਇਹਨੂੰ ਨੇਕ ਕਰੋ, ਨਸ਼ਾ ਬੰਦ ਕਰਾਓ। ਹਾਂ, 14 ਅਪ੍ਰੈਲ ਨੂੰ 1 ਸਾਲ ਹੋ ਜਾਊਗਾ ਸੁਰਿੰਦਰ, ਆਪਾਂ ਨੂੰ ਬਣਾਵਾਂਗੇ ਸਾਲ। ਹਾਂ, 1 ਸਾਲ ਹੋ ਜਾਊਗਾ ਲੈ ਬਈ ਲੜਦਿਆਂ ਨੂੰ। 1 ਸਾਲ 'ਚ ਮੈਂ ਬੇਲ ਨਹੀਂ ਦੇਖੀ, 1 ਸਾਲ 'ਚ ਮੈਨੂੰ ਕੋਈ ਇਹੋ ਜਿਹਾ ਦਿਨ ਨਹੀਂ ਜਿੱਦੇ ਮੇਰੇ ਬਾਰ 'ਚ ਪੁਲਿਸ ਨਾ ਆਈ ਹੋਵੇ। 1 ਸਾਲ 'ਚ ਕੋਈ ਇਹੋ ਜਿਹਾ ਦਿਨ ਨਹੀਂ ਜਿੱਦੇ ਮੈਨੂੰ ਮਾਰਨ ਦੀਆਂ ਸਕੀਮਾਂ ਨਾ ਕਰੀਆਂ ਗਈਆਂ ਹੋਣ। ਮੈਂ ਕਿਹਨੂੰ ਦੱਸਾਂ? ਕੱਲਾ ਚੱਲਿਆ ਸੀ, ਦੋ ਜਣੇ ਚੱਲੇ ਸੀ, ਦੋ ਚਾਰ ਜਣੇ ਹੋਰ ਨੇ ਬਸ। ਕੋਈ ਬਹੁਤੀ ਵੱਡੀ ਫੌਜ ਵੀ ਨਹੀਂ, ਅਕਾਲ ਪੁਰਖ ਦੀ ਫੌਜ ਬਹੁਤ ਤਕੜੀ ਹੈ। ਸੋ ਭਾਈ ਲੜੋ, ਬਾਕੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਵੋਟਾਂ ਬਾਰੇ ਅਸੀਂ ਪਹਿਲਾਂ ਹੀ ਕਿਹਾ ਹੋਇਆ ਵੀ ਸਾਨੂੰ ਕਿਸੇ ਵੋਟਾਂ ਸ਼ੋਟਾਂ ਨਾਲ ਲੋੜ ਨਹੀਂ, ਕਿਸੇ ਰਾਜਨੀਤਿਕ ਪਾਰਟੀ ਦੀ ਲੋੜ ਨਹੀਂ। ਅਸੀਂ ਬਗੈਰ ਰਾਜਨੀਤੀ ਚੰਗੇ ਆ। ਜੋ ਤੁਹਾਨੂੰ ਚੰਗਾ ਲੱਗੇ ਉਹਨੂੰ ਵੋਟਾਂ ਪਾਵੋ, ਜੋ ਸਾਨੂੰ ਚੰਗਾ ਲੱਗੂ ਉਹਨੂੰ ਅਸੀਂ ਦੱਸਾਂਗੇ ਵੀ ਇਹ ਭਾਈ ਚੰਗਾ ਲੀਡਰ ਹੈ, ਇਹਨੂੰ ਵੋਟਾਂ ਪਾਓ। ਉਹ ਤਾਂ ਸਾਡੀ ਮਰਜ਼ੀ ਨਾ, ਜੋ ਚੰਗਾ ਹੋਇਆ ਸਿੰਘ, ਸਾਨੂੰ ਲੱਗਿਆ ਵੀ ਇਹ ਗੁਰੂ ਦਾ ਸਿੰਘ ਹੈ, ਸਾਡੀ ਸਿੱਖੀ ਦੀ ਗੱਲ ਕਰੂਗਾ, ਉਹਨੂੰ ਤੁਸੀਂ ਵੋਟਾਂ। ਬਾਕੀ ਤੁਹਾਡੇ ਦਿਲ ਦੀ ਮਰਜ਼ੀ ਆ ਯਾਰ, ਤੁਹਾਨੂੰ ਪਤਾ ਹੈ, ਤੁਸੀਂ ਮੂਰਖ ਥੋੜੀ ਹੋ, ਹਰ ਵਾਰ ਮੂਰਖ ਥੋੜੀ ਬਣੋਗੇ। ਪਿਛਲੀ ਵਾਰ ਮੂਰਖ ਬਣ ਗਏ, ਹੁਣ ਦਿੱਲੀ ਕਿਵੇਂ ਬਾਗੇ ਧਰਨਾ ਲਾਉਣ? ਸਾਨੂੰ ਪੰਜਾਬ 'ਚ ਨਹੀਂ ਧਰਨੇ ਲਾਉਣ ਦਿੰਦੇ, ਆਪ ਦਿੱਲੀ ਟੱਪ ਗਏ ਪਾਪਾ ਜੀ ਲਈ, ਆਪਦੇ ਲਈ, ਠੀਕ ਹੈ। ਸਾਨੂੰ ਪੰਜਾਬ 'ਚ ਨਹੀਂ ਧਰਨੇ ਲਾਉਣ ਦਿੰਦੇ, ਸੌ ਸੌ ਕੁਛ ਕਰਦੇ ਨੇ। ਅੱਧੀ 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 ਬੀਜੇਪੀ 'ਚ ਜਾ ਰਹੇ ਨੇ, ਅੱਧੇ ਤੋਂ ਵੱਧ ਈਡੀ ਲੈ ਜਾ ਰਹੀ ਹੈ ਡਰਦਿਆਂ ਨੂੰ, ਦੇਖ ਲਿਓ। ਖੇਤਰੀ ਪਾਰਟੀ ਸੀ, ਉਹ ਮਾਂਜ ਕੇ ਰੱਖਤੀ। ਜਿੰਨਾ ਚਿਰ ਖੇਤਰੀ ਪਾਰਟੀ ਖੜੀ ਨਹੀਂ ਹੁੰਦੀ, ਨਵੀਂ ਤਿਆਰ ਨਹੀਂ ਹੁੰਦੀ, ਨਵੇਂ ਹੱਥਾਂ 'ਚੋਂ ਤਿਆਰ ਨਹੀਂ ਹੁੰਦੀ ਸਿੱਖੀ ਗੁਰੂ ਗੋਬਿੰਦ ਸਿੰਘ ਦਾ। ਆਹ ਲਾਸਟ ਹੀ ਵੋਟਾਂ ਨੂੰ ਤਾਂ ਗੁਰੂ ਗੋਬਿੰਦ ਸਿੰਘ ਦੇ ਮੇਰੇ ਹਿਸਾਬ ਨਾਲ ਬਚਨ ਪੂਰੇ ਹੋਣ ਵਾਲੀ ਨੇ, ਜੋ ਵੀ ਬਸ ਆਉਣ ਵਾਲੀ ਹੈ ਸਿੰਘਾਂ ਵਾਲਾ ਰਾਜ।
ਮੇਰੇ ਹਿਸਾਬ ਨਾਲ ਤਾਂ ਜਿਵੇਂ ਹਾਲਾਤ ਚੱਲ ਰਹੇ ਨੇ, ਨਿੱਕੀਆਂ ਨਿੱਕੀਆਂ ਬੱਚਿਆਂ ਨਾਲ ਬਲਾਤਕਾਰ ਹੋ ਰਹੇ ਨੇ, ਕਲਯੁੱਗ, ਘੋਰ ਕਲਯੁੱਗ ਅੱਪੜਿਆ ਪਿਆ ਹੈਗਾ, ਹਨਾ। ਕੋਈ ਗੱਲ ਨਹੀਂ ਭਾਈ, ਚਲੋ ਜੇ ਬੋਲਿਆ ਚੱਲਿਆ ਗਿਆ ਹੋਇਆ ਮਾਫ ਕਰਿਓ ਕਿਸੇ ਨੂੰ। ਗੱਲ ਕਰ, ਮੇਰੀਆਂ ਗੱਲਾਂ ਯਾਦ ਰੱਖਿਓ। ਇੱਕ ਤਾਂ ਭਾਈ ਨਸ਼ਾ ਨਾ ਵੇਚਿਓ, ਮੈਨੂੰ ਖਬਰ ਨਹੀਂ ਆਉਣੀ ਚਾਹੀਦੀ ਵੀ ਕੋਈ ਨਸ਼ਾ ਵੇਚਦਾ। ਫੇਰ ਨਾ ਕਹੋ ਮੈਥੋਂ ਨਹੀਂ ਝੱਲਿਆ ਜਾਣਾ ਯਾਰ, ਬਹੁਤ ਹੋ ਗਿਆ ਹੁਣ ਇੰਨਾ, ਮੈਥੋਂ ਨਹੀਂ ਹੁਣ ਝੱਲਿਆ ਜਾਂਦਾ ਬਾਅਦ ਚ। ਨਾ ਮੈਂ ਕਿਸੇ ਦੇ ਸਾਥ ਲਵਾਂ, ਨਾ ਮੈਂ ਕਿਸੇ ਨੂੰ ਫਸਾਵਾਂ, ਹਨਾ। ਤੇ ਫਿਰ ਨੰਬਰ 2, ਜੇ ਮੈਨੂੰ ਪਤਾ ਲੱਗ ਗਿਆ ਵੀ ਇਹਨੇ ਬੰਦੇ ਨੇ ਗੋਲੀ ਵੇਚੀ ਹੈ, ਤੇ ਨੰਬਰ 2, ਜਿਹੜੀਆਂ ਆਹ ਵੋਟਾਂ 'ਚ ਵੇਚਦੇ ਨੇ ਨਸ਼ਾ, ਇਹ ਹਰੇਕ ਪਿੰਡ ਤੇ ਹਰੇਕ ਸ਼ਹਿਰ 'ਚ ਮਾਈਆਂ ਭੈਣਾਂ ਨੂੰ, ਆਪ ਭੈਣਾਂ ਨੂੰ ਲੜਨਾ ਪਊਗਾ। ਬੰਦੇ ਤਾਂ ਨਸ਼ੇ ਦੇ ਮਾਰੇ ਚੁੱਪ ਕਰ ਜਾਣਗੇ। ਕੋਈ ਕੋਈ ਅਣਖੀ ਹੁੰਦੇ ਨੇ ਪਿੰਡ 'ਚ, 60% ਬੰਦੇ ਸਹੀ ਹੁੰਦੇ ਨੇ ਪਿੰਡਾਂ 'ਚ। ਉਹ 60%ਾਂ ਨੂੰ ਚਾਹੀਦਾ ਕਿ ਉਹਨਾਂ 'ਚੋਂ 4% ਵੀ ਨਾ ਆਪਦੇ ਪਿੰਡ 'ਚ ਵਿਰੋਧ ਕਰਨ ਵੀ ਜਿਹੜਾ ਨਸ਼ਾ 'ਚ, ਵੀ ਸਾਡੇ ਪਿੰਡ 'ਚ ਨਸ਼ਾ ਨਾ ਵਾੜ। ਅੱਵਲ ਮੈਂ ਤਾਂ ਐਂ ਲਿਖ ਕੇ ਹੀ ਲਾ ਦੋ ਵੀ ਉਹ ਸਾਡੇ ਪਿੰਡ 'ਚ ਨਸ਼ੇ ਦੇਣ ਦੀ ਗੱਲ ਕਰੂਗਾ, ਉਹਦਾ ਬਾਈਕਾਟ ਹੈ। ਊਂ ਜਿੱਤੋ, ਦੱਸੋ, ਅਸੀਂ ਕੰਮ ਕਰਨੇ। ਲੋਕਾਂ ਨੇ ਸਵਾਲਾਂ, ਮੈਨੂੰ ਸੱਤ ਸਵਾਲ ਪੁੱਛਣ ਨੂੰ ਮਹੀਨਾ ਹੋ ਗਿਆ, ਕਿਸੇ ਇੱਕ ਨੇ ਜਵਾਬ ਦੇਣ ਦੀ ਕੋਸ਼ਿਸ਼ ਹੀ ਨਹੀਂ ਕਰੀ ਕਿਸੇ ਨੇ, ਇੱਕ ਨੇ। ਆ ਬਈ ਹਰਪ੍ਰੀਤ ਉੱਪਲ, ਇੱਕ ਦੋ ਦਿਨ ਖੜ੍ਹ ਜਾ, ਲਾਵਾਂਗੇ ਫੋਨ। ਐਸੇ ਰੌਲੇ ਕਰਕੇ ਬੰਦ ਕਰਿਆ ਹੋਇਆ ਸੀ ਫੋਨ ਯਾਰ। ਹੈਂ, ਇੱਕ ਦੋ ਦਿਨ ਤੱਕ ਕਰ ਲਈਂ ਗੱਲ ਜਿਹੜੀ ਕਰਨੀ ਹੋਈ ਨਾ। ਕੋਈ ਗੱਲ ਨਹੀਂ ਵੀਰੇ, ਸ਼ੇਅਰ ਕਰ ਦਿਓ ਯਾਰ, ਇਹ ਤੇ ਲੋਕ ਘੱਟ ਜੁੜਦੇ ਨੇ। ਇੱਕ ਤਾਂ ਪੇਜ ਦੂਜੇ ਦਿਨ ਬੰਦ ਕਰ ਦਿੰਦੀਆਂ ਸਰਕਾਰਾਂ, ਨਵਾਂ ਬਣਾਉਣੇ ਉਹਦੀ ਰੀਚ ਘਟਾ ਦਿੰਦੀਆਂ ਨੇ। ਸੋ ਤੁਸੀਂ ਇਹ 'ਚ ਤਾਂ ਸਾਥ ਦੇ ਦਿਆ ਕਰੋ, ਪੇਜ ਤਾਂ ਫੋਲੋ ਕਰ ਲਿਆ ਕਰੋ। ਪੁਰਾਣਾ ਪੇਜ ਸੀ, ਚੱਲਦਾ ਸੀ ਵਧੀਆ, ਉਹਦੀ ਰੀਚ ਘਟਾ ਤੀ। ਇਹ ਹੁਣ ਸੱਚੀ ਗੱਲ ਨੂੰ ਗਾਹਾਂ ਜਾਣ ਨਹੀਂ ਦਿੰਦੇ ਭਾਈ। ਹੁਣ ਮੈਂ ਇੱਕ ਗੱਲ ਤੇ ਹੋਰ ਆਉਣਾ ਹੈ, ਛੋਟੀ ਜਿਹੀ ਗੱਲ ਹੈ, ਟਾਈਮ ਲੰਬਾ ਲੈ ਗਿਆ ਮੈਥੋਂ ਯਾਰ, ਫਿਰ ਭਾਵੁਕ ਹੋ ਜਾਂਦਾ। ਅਸੀਂ ਜਦੋਂ ਵਿਆਹ ਹੁੰਦਾ, ਸਾਡੇ ਘਰੇ ਵਿਆਹ ਹੁੰਦਾ ਹੈ, ਅਸੀਂ ਨੱਚਣ ਵਾਲੀਆਂ ਹੁਣ ਤਾਂ ਆਪਣੀਆਂ ਭੈਣਾਂ ਨੇ, ਉਹਨਾਂ ਦਾ ਕੰਮ ਹੈ, ਉਹਨਾਂ ਨੂੰ ਲਿਆਉਣੇ ਆ, ਲੱਖ ਲੱਖ ਰੁਪਈਆ ਦਿੰਦੇ ਆ ਉਹਨਾਂ ਨੂੰ। ਤੇ ਗੁਰੂ ਘਰ ਦਾ ਜਿਹੜਾ ਪਾਠੀ ਹੈ, ਉਹਨੂੰ 2100 ਚ ਨਿਬੇੜਦੇ ਆ ਜਾਂ 1100 ਚ ਨਿਬੇੜਦੇ ਆ। ਉਹ ਲੱਖ ਰੁਪਈਆ ਉਹਨੂੰ ਦਿਓ, ਉਹਨੂੰ ਕਹੋ, ਚੱਕ ਬਾਬਾ, ਸਾਡੇ ਘਰੇ ਵਿਆਹ, ਖੁਸ਼ੀ ਹੈ, ਗੁਰੂ ਗੋਬਿੰਦ ਸਿੰਘ ਨੇ ਮਿਹਰ ਕਰੀ ਹੈ, ਤੂੰ ਲੱਖ ਰੁਪਈਆ ਚੱਕ, ਲਾਵਾਂ ਪੜ੍ਹ, ਦਿਲੋਂ ਲਾਵਾਂ ਪੜ੍ਹ, ਬੱਚਿਆਂ ਦੀ ਫੀਸ ਭਰ, ਸਾਲ ਭਰ ਦਾ ਖਰਚਾ ਚੱਲੇ। ਘੱਟੋ ਘੱਟ 700-800 ਰੁਪਈਆ ਦਿਹਾੜੀ ਹੋਣੀ ਚਾਹੀਦੀ ਹੈ ਪਾਠੀ ਸਿੰਘ ਦੀ, ਏਸੀ ਵਾਲੇ ਕਮਰੇ ਹੋਣੇ ਚਾਹੀਦੇ। ਹੈ ਕਿਤੇ ਇੱਕ ਦੋ ਪਿੰਡਾਂ 'ਚ ਨੇ। ਪਾਠੀ ਸਿੰਘ 7-7 ਹਜ਼ਾਰ, 6-6 ਹਜ਼ਾਰ ਤੇ ਨੌਕਰੀਆਂ ਕਰਦੇ ਨੇ, ਉਹ ਕਿੱਥੋਂ ਸਿੱਖੀ ਦਾ ਪ੍ਰਚਾਰ ਕਰਨਗੇ? ਜਦੋਂ ਉਹ ਬੱਚਿਆਂ ਨੂੰ ਸਿੱਖੀ ਨਾਲ 18,000 ਰੁਪਈਆ ਮਿਲੂ, ਪਾਠੀ ਦਾ ਵੀ ਪਰਿਵਾਰ ਆ ਯਾਰ, ਦੋ ਬੱਚੇ ਨੇ, 700 ਰੁਪਈਆ ਦਿਹਾੜੀ ਆ, ਸਵੇਰੇ 3 ਵਜੇ ਉੱਠ ਕੇ ਅਰਦਾਸ ਕਰਨੀ, ਕਥਾ ਕੀਰਤਨ ਕਰਨੀ, ਨਿਤਨੇਮ ਕਰਨਾ ਸੌਖਾ ਫਿਰ ਪਿੰਡਾਂ 'ਚ 2100 'ਚ? ਸ਼ਰਮ ਕਰ ਲੋ। ਵੱਡੇ ਵੱਡੇ ਜਥੇਦਾਰ ਆਪ 2100 ਦਿੰਦੇ ਨੇ। ਇਹ ਗੱਲਾਂ ਮੈਂ ਖੁਦ ਤਾਂ ਕਰ ਰਿਹਾ, ਮੈਂ ਆਪਦੇ ਵਿਆਹ 'ਚ ਨਾ ਕੁਛ ਨਹੀਂ ਕਰਿਆ, ਸਿਰਫ ਪਾਠੀ ਸੀ, ਇਹ ਪੁੱਛ ਲਓ, ਅੱਜ ਤੋਂ 10 ਸਾਲ ਪਹਿਲਾਂ ਦੀ ਗੱਲ ਆ, ਕੋਈ ਅੱਜ ਦੀ ਗੱਲ ਨਹੀਂ ਹੈਗੀ। ਸਿਰਫ ਪਾਠੀ, ਕੋਈ ਗਾਉਣ ਵਾਲਾ ਨਹੀਂ, ਕੋਈ ਗਵੱਈਆ ਨਹੀਂ, ਸਿੰਪਲ ਵਿਆਹ ਕਰਾਇਆ ਸੀ। 10-12 ਕਿੱਲੇ ਮੈਨੂੰ ਵਾਹਣ ਦੇ ਉਹਨੇ, ਮੈਂ ਕੋਈ ਸੂਈ ਦਾਜ 'ਚ ਨਹੀਂ ਲਈ ਸੀ। ਸਰੋਪੇ ਪਾਏ ਸੀ, ਕੋਈ ਮਿਲਣੀਆਂ ਨਹੀਂ ਹੋਈਆਂ ਸੀ। ਇਹ ਤਾਂ 10 ਸਾਲ ਪੁਰਾਣੀਆਂ ਗੱਲਾਂ ਨੇ, ਉਦੋਂ ਤਾਂ ਮੈਂ ਬਹੁਤ ਛੋਟਾ ਸੀ, 28 ਕੁ ਸਾਲਾਂ ਦਾ ਹੋਊਂ, 27 ਕੁ ਸਾਲਾਂ ਦਾ।
ਗਾਹੋਂ ਕੋਈ ਦਾਜ ਨਹੀਂ ਲੈਤਾ, ਮੇਰੇ ਸਹੁਰੇ ਨੇ, ਸਹੁਰਿਓਂ ਪੁੱਛ ਲਿਓ। ਕੋਈ ਸੂਈ ਨਹੀਂ, ਜਿਹੜੇ ਕੱਪੜੇ ਪੰਜ ਛੇ ਹੁੰਦੇ ਨੇ, ਬਸ ਉਹ ਕੱਪੜਿਆਂ 'ਚ ਅਸੀਂ ਲੈ ਕੇ ਆ ਗਏ ਸੀ, ਜਿੰਨੇ ਜੰਨ ਗਏ ਸੀ ਸਾਵੇਂ ਸਾਵੇਂ ਬੰਦੇ। ਸੋ ਭਾਈ, ਇਹੋ ਜਿਹੇ ਫੁੱਦੂ ਕਲਚਰਾਂ ਤੋਂ ਬਚੋ। ਨਚਾਉਣ ਨੱਚਣ ਵਾਲਿਆਂ ਨੂੰ ਪੈਸੇ ਦੇਣ ਨਾਲੋਂ ਪਾਠੀ ਸਿੰਘਾਂ ਨੂੰ ਵੱਧ ਪੈਸੇ ਦਿਓ, ਉਹਨਾਂ ਨੂੰ ਤਕੜਾ ਕਰੋ, ਆਪਦੇ ਗੁਰੂ ਕੇ ਵਜ਼ੀਰਾਂ ਨੂੰ। ਜਿਹੜੇ ਗੁਰਦੁਆਰਿਆਂ ਦੇ ਪ੍ਰਧਾਨ ਨੇ ਲੁਟੇਰੇ, ਉਹ ਤਾਂ ਘੁੰਮਦੇ ਨੇ ਡਰਾਈਵਰਾਂ 'ਚ, ਤੇ ਪਾਠੀ ਸਿੰਘ ਸਾਈਕਲਾਂ 'ਚ, ਜਵਾਕ ਸਰਕਾਰੀ ਸਕੂਲਾਂ 'ਚ ਪਾਟੇ ਕੱਪੜੇ, ਹਨਾ? ਸੋ ਲੜੋ ਇਕੱਠੇ ਹੋ ਕੇ। ਪਹਿਲਾਂ ਬਹੁਤ ਚਿਰ ਹੋ ਗਿਆ ਬੋਲਦਿਆਂ ਨੂੰ ਯਾਰ, ਹੁਣ ਬੋਲਣੋਂ ਵੀ ਬਿਮਾਰੀਆਂ ਲੱਗ ਗਈਆਂ, ਜੇਲ੍ਹਾਂ ਕੱਟ ਲਈਆਂ, ਖੱਟਿਆ ਕੀ ਆ ਡਾਂਗਾਂ, ਹੋਰ ਪਰਚੇ, 8-9 ਪਰਚੇ, ਤਰੀਕਾਂ ਭੁਗਤਣੀਆਂ ਪੈਂਦੀਆਂ ਨੇ, ਰੋਜ਼ ਤਰੀਕ ਹੁੰਦੀ ਹੈ, ਰਿਟਾਂ ਨਹੀਂ ਪਾਈਆਂ। ਹਰੇਕ ਬੰਦਾ ਨਾਲ ਦਾ ਲਗਭਗ। ਆ ਵਿਆਹ ਸੀ ਮਾਨਸਾ, ਜਿਹਦੇ ਖਿਲਾਫ ਲੜਾਈ ਲੜੀ ਸੀ, ਐਡਾ ਜੰਗ ਲੜਿਆ ਸੀ ਅਸੀਂ। 6 ਮਹੀਨੇ ਮੈਂ ਜੇਲ੍ਹ 'ਚ ਬੈਠਾ, 3 ਮਹੀਨੇ ਨੇ ਸਿਰ ਤੇ, ਸਾਰੇ ਉਹਦੇ ਵਿਆਹ 'ਚ ਜਾ ਕੇ ਮੱਛੀ ਵਾਲੇ ਪਕੌੜੇ ਖਾ ਕੇ ਆਏ ਨੇ। ਉਹ ਗੋਇਲ ਦੇ, ਡੀਐਸਪੀ ਗੋਇਲ ਦੇ ਵਿਆਹ 'ਚ ਗਏ ਨੇ। ਕਿਹੜਾ ਲੀਡਰ ਨਹੀਂ ਗਿਆ, ਮੈਨੂੰ ਐਂ ਦੱਸੋ, ਮੇਰੇ ਧਰਨੇ ਵਾਲਾ? ਦੋ ਚਾਰ ਨੂੰ ਛੱਡ ਕੇ, ਦੋ ਚਾਰ ਨਹੀਂ ਗਏ ਜਿਹੜੇ ਇਮਾਨਦਾਰ ਨੇ। ਮੈਂ ਸਾਰਿਆਂ ਦਾ, ਉਹਨਾਂ ਦਾ ਵੀ ਬਾਇਓਡਾਟਾ ਪਾਊਂ, ਅੱਜ ਵੀਡੀਓ ਕਿਸੇ ਹੋਰ ਮਤਲਬ ਲਈ ਪਾਈ ਹੈ। ਸੋ ਭਾਈ ਮਾਫ ਕਰਿਓ, ਵੱਖ-ਵੱਖ ਟਾਈਮ ਤੇ ਵੱਖ-ਵੱਖ ਚਾਲਾਂ ਚਲਾਉਂਦੇ ਰਹੇ ਨੇ ਆਪਦੇ ਬੰਦਿਆਂ ਰਾਹੀਂ। ਇਹ ਗੱਲ ਕਰ, ਅਸੀਂ ਇਹ ਜਿੱਦੇ ਜੋ ਕੁਛ ਕਰਾਂਗੇ, ਅਸੀਂ ਆਪ ਕਰਾਂਗੇ, ਆਪਦੇ ਦਮ ਤੇ ਕਰਾਂਗੇ। ਹਜੇ ਵੋਟਾਂ ਨੇ, ਵੋਟਾਂ ਕਰਕੇ ਉਹ ਹੈ। ਸੋ ਭਾਈ ਨਸ਼ਾ ਨਾ ਵੇਚਿਆ ਜਾਵੇ, ਨਸ਼ੇ ਵਿਰੁੱਧ ਇਕੱਠੇ ਹੋ ਕੇ ਲੜੋ ਬਾਈ ਬਣ ਕੇ, ਡਾਂਗ ਚੱਕ ਲਓ। ਜੋ ਵੇਚਦਾ ਹੈ, ਮੈਨੂੰ ਪਤਾ ਹੈ, ਸਾਡੇ ਮਾਨਸਾ 'ਚ ਮੈਨੂੰ ਐਂ ਪਤਾ ਵੀ ਚਿੱਟਾ ਕੌਣ ਵੇਚ ਰਿਹਾ ਹੈ। ਇੱਕ ਤਾਂ ਵੱਡਾ ਲੀਡਰ ਵਿਕਿਆ ਰਿਹਾ ਹੈ। ਹੁਣ ਤਾਂ ਉਹ ਜਮਾਂ ਸਿਰੇ ਵਾਲੇ ਪਿਓ ਕੋਲੇ ਵਗ ਗਿਆ। ਵੱਡਾ ਲੀਡਰ ਵਿਕਿਆ ਰਿਹਾ ਇੱਕ ਤਾਂ, ਉਹਦਾ ਹੀ ਪਤਾ ਹੈ। ਦੋ ਚਾਰ ਬੰਦੇ ਹੋਰ ਵਿਕਿਆ ਰਹੇ ਨੇ, ਉਹਨਾਂ ਦਾ ਵੀ ਪਤਾ ਹੈਗਾ, ਪੁਲਿਸ ਨੂੰ ਵੀ ਪਤਾ ਹੈਗਾ, ਸ਼ਰੇਆਮ ਲਿਖੇ ਹੋਇਆ ਨਾਂ ਉਹਨਾਂ ਕੋਲੇ। ਗੱਲ ਕਰ ਕਹਿੰਦੇ ਅਸੀਂ ਕੀ ਕਰੀਏ ਭਾਈ, ਐਮਪੀ ਫੋਨ ਕਰ ਦਿੰਦੇ ਨੇ ਵੱਡੇ ਵੱਡੇ, ਹੈਂ? ਸ਼ਰਮ ਨਹੀਂ ਆਉਂਦੀ? ਗਰੀਬ ਫੜ ਲੈਂਦੇ ਨੇ, ਤਕੜਾ ਛੱਡ ਦਿੰਦੇ ਨੇ। ਨੇਕ ਕੰਮ ਕਰੋ ਭਾਈ, ਨੇਕ ਕੰਮ। ਨਸ਼ਾ ਵੇਚਣ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਲਾਸਟ ਵਾਰਨਿੰਗ ਹੈ। ਇੱਕ ਦੇਖਿਆ ਕਰੋ, ਪੰਜਾਬ ਦੇ ਭਲੇ ਦੀ ਗੱਲ ਕੌਣ ਕਰਦਾ? ਜਿਹਦੇ ਆਪਦੀ ਜਵਾਕ ਅੰਗਰੇਜ਼ਾਂ ਨਾਲ ਵਿਆਹੇ ਹੋਣ, ਉਹ ਪੰਜਾਬ ਦੇ ਭਲੇ ਦੀ ਗੱਲ ਕਿੱਥੋਂ ਕਰ ਲੂ? ਹੁਣ ਮੇਰਾ ਮੁੰਡਾ ਅੰਗਰੇਜ਼ੀ ਨਾਲ ਵਿਆਹ ਕਰਾ ਲਿਆ, ਮੇਰੀ ਕੁੜੀ ਅੰਗਰੇਜ਼ ਨਾਲ ਵਿਆਹ ਕਰਾ ਜੋ, ਮੈਂ ਪੰਜਾਬ ਦੀ ਗੱਲ ਕਿੱਥੋਂ ਕਰ ਲੂੰ? ਪੰਜਾਬ 'ਚ ਤਾਂ ਮੁੰਡਾ ਨਹੀਂ ਮਿਲਿਆ ਵਿਆਹ ਕਰਾਉਣ ਨੂੰ। ਜੋ ਬੰਦਾ ਨੇਕੀ ਦਾ ਚਮਚਾ ਹੋਵੇ, ਉਹ ਪੰਜਾਬ ਦਾ ਕੀ ਭਲਾ ਕਰ ਲੂ? ਤਕੜੇ ਰਹੋ ਬਈ। ਬਈ ਹਾਂ ਭਾਈ ਅੰਗਰੇਜ਼ ਸਿੰਘ ਖਾਲਸਾ, ਕੁੱਤੀ ਚੋਰਾਂ ਨਾਲ ਰਲੀ ਨਹੀਂ, ਕੁੱਤੀ ਚੋਰ ਹੈ, ਕੁੱਤੀ ਸਾਰਾ ਕੁਝ ਕਰ ਰਹੀ ਆ ਵੀਰੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਵਾਹਿਗੁਰੂ ਫਤਿਹ। ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਫਾਲੋ ਕਰ ਲਿਓ ਬਾਈ, ਤਾਂ ਕਿ ਆਪਾਂ ਅਗਲੀ ਵਾਰ ਲਾਈਵ ਹੋਈਏ ਤਾਂ ਬੰਦੇ ਵੱਧ ਤੋਂ ਵੱਧ। ਇੱਕ ਟਾਈਮ ਕਪੱਤਾ ਸੀ ਯਾਰ। ਸੋ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।